ਜਗੇੜਾ ਨਹਿਰ ਵਿੱਚ ਗਿਰੇ ਛੋਟੇ ਹਾਥੀ ਦੀਆਂ ਜਿਹੜੀ ਅਪਡੇਟ ਆ, ਉਹ ਇੱਕ ਹੋਰ ਸਾਹਮਣੇ ਆ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਗੋਤਾਖੋਰਾਂ ਦੇ ਵੱਲੋਂ ਰੈਸਕਿਊ ਕਰਨ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਜਿਹੜੀ ਕੀਤੀ ਜਾ ਰਹੀ ਸੀ, ਤਾਂ ਹੁਣ ਇੱਕ ਹੋਰ ਅਪਡੇਟ ਸਾਹਮਣੇ ਆਈ ਹੈ, ਜਿਸ ਦੇ ਵਿੱਚ 4 ਸਾਲ ਦੀ ਬੱਚੀ ਨੂੰ ਜਿਹੜਾ ਹੈ ਗੋਤਾਖੋਰਾਂ ਦੇ ਵੱਲੋਂ ਨਹਿਰ ਦੇ ਵਿੱਚੋਂ ਲੱਭ ਲਿੱਤਾ ਗਿਆ। ਸੋ ਜਿਸ ਦਾ ਨਾਮ ਅਰਸ਼ਦੀਪ ਕੌਰ ਜਿਹੜਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਛੋਟੀ ਜਿਹੜੀ ਬੱਚੀ 4 ਸਾਲ ਦੀ, ਜਿਸ ਨੂੰ ਰੈਸਕਿਊ ਕਰ ਲਿੱਤਾ ਗਿਆ। ਲਗਾਤਾਰ ਭਾਲ ਕੀਤੀ ਜਾ ਰਹੀ ਸੀ। 29 ਸਵਾਰੀਆਂ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਲੁਧਿਆਣੇ ਪਰਤ ਰਹੀਆਂ ਸੀ, ਤਾਂ ਮਲੇਰਕੋਟਲਾ ਰੋਡ ਦੇ ਉੱਤੇ ਜਗੇੜਾ ਨਹਿਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਜਾਂਦਾ। ਲਗਾਤਾਰ ਰਾਤ ਤੋਂ ਹੀ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਕਰੀਬਨ 6 ਦੀ ਜਿਹੜੀ ਮੌਤ ਹੋ ਚੁੱਕੀ ਹੈ, 4 ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚੋਂ ਦੀ ਦੋ ਜਿਹੜੀਆਂ ਬੋਡੀਆਂ ਨੇ ਉਹਨਾਂ ਨੂੰ ਲੱਭ ਲਿੱਤਾ ਗਿਆ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿੰਨੇ ਸਾਲ ਦੀ ਬੱਚੀ ਜਿਹੜੀ ਹੈ ਲੱਭੀ ਗਈ ਇੱਥੋਂ ਦੀ?
ਵੀਰੇ, ਤਕਰੀਬਨ ਉਹ 2 ਸਾਲਾਂ ਦੀ, 3 ਸਾਲਾਂ ਦੀ ਬੱਚੀ ਹੋਊ।
2-3 ਸਾਲਾਂ ਦੀ ਬੱਚੀ ਹੋਏਗੀ।
ਹਾਂ, 2-3 ਸਾਲਾਂ ਤਕਰੀਬਨ ਤਕਰੀਬਨ।
ਸੋ ਇਹ ਹਾਦਸਾ ਹੋਇਆ ਕਿੱਥੇ ਸੀ ਤੇ ਇਹ ਬੱਚੀ ਜਿਹੜੀ ਹੈ ਕਿੱਥੋਂ ਦੀ ਮਿਲੀ ਹੈ?
ਹਾਦਸਾ ਤਾਂ ਇਹ ਇੱਥੋਂ ਮੇਰਾ ਖਿਆਲ 2 ਕਿਲੋਮੀਟਰ ਪਿੱਛੇ, 1.5 ਕਿਲੋਮੀਟਰ ਪਿੱਛੇ ਉੱਥੇ ਟੈਂਪੂ ਦਾ ਪਲਟਣਾ ਹੋਇਆ ਨਹਿਰ 'ਚ ਤੇ ਇਹ ਬੱਚੀ ਮਾਨ ਗੇਟ ਦੀ।
ਇਸ ਬੱਚੀ ਨੂੰ ਵੀ ਗੋਤਾਖੋਰਾਂ ਦੇ ਵੱਲੋਂ ਲੱਭਿਆ ਗਿਆ?
ਗੋਤਾਖੋਰਾਂ ਵੱਲੋਂ ਲੱਭਿਆ।
ਜੀ ਜੀ ਸੋ ਕੀ ਲੱਗਦਾ ਕੀ ਹੈ, ਜਿਹੜੇ ਹਜੇ ਦੋ ਹੋਰ ਜਿਹੜੇ ਲੱਭਣੇ ਭਾਲ ਕੀਤੀ ਜਾ ਰਹੀ ਹੈ, ਕੀ ਲੱਗਦਾ ਕਿੱਥੇ ਕੁ ਤੱਕ ਪਹੁੰਚ ਚੁੱਕੇ ਹੋਣਗੇ?
ਹਾਂ, ਜਿਹੜੇ ਦੋ ਦੇਖੋ, ਇਹ ਤਾਂ ਹੁਣ ਵਿੱਚੋਂ ਇਹਦੇ ਗੋਤਾਖੋਰ ਦੱਸਣਗੇ ਵੀ ਇੱਥੇ ਹੀ ਪਏ ਆ ਜਾਂ ਕੋਈ ਗਾਹਾਂ ਤੁਰ ਗਏ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕਿੱਥੋਂ ਲੱਭਦੇ ਆਗੇ, ਪਰ ਹਜੇ ਉਹਨਾਂ ਦੀ ਭਾਲ ਜਾਰੀ ਹੈ।
ਜੀ, ਸੋ ਹੁਣ ਗੋਤਾਖੋਰ ਇੱਥੇ ਵੀ ਮੌਜੂਦ ਨੇ ਜਿੱਥੇ ਭਾਲ ਕੀਤੀ ਜਾ ਰਹੀ ਹੈ?
ਹਾਂ, ਇੱਥੇ ਮੌਜੂਦ ਹੈ।
ਸੋ ਬਿਲਕੁਲ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ। ਉਸ ਬੱਚੀ ਨੂੰ ਐਂਬੂਲੈਂਸ ਦੇ ਵਿੱਚ ਇੱਥੋਂ ਦੀ ਲਿਜਾਇਆ ਗਿਆ। ਤਾਂ ਇਹ ਉਹੀ ਨਹਿਰ ਹੈ, 2 ਕਿਲੋਮੀਟਰ ਦੂਰੋਂ ਜਿਹੜਾ ਇਸ ਬੱਚੀ ਨੂੰ ਲੱਭਿਆ ਗਿਆ। ਗੋਤਾਖੋਰਾਂ ਦੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਹੈ। 29 ਸਵਾਰੀਆਂ ਛੋਟੇ ਹਾਥੀ ਦੇ ਵਿੱਚ ਸਵਾਰ ਹੋ ਕੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਪਰਤ ਰਹੀਆਂ ਸੀ ਤੇ ਓਵਰਟੇਕਿੰਗ ਦੇ ਦੌਰਾਨ ਇਹ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚੋਂ ਦੀ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ 6 ਦੀ ਮੌਤ ਹੋ ਚੁੱਕੀ ਹੈ, 19 ਨੂੰ ਲੱਭ ਲਿੱਤਾ ਗਿਆ ਤੇ ਜਿਹੜੇ 4 ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਲਗਾਤਾਰ ਭਾਲ ਕਰਦੇ ਹੋਏ ਦੋ ਦੀ ਜਿਹੜੀ ਭਾਲ ਹੋ ਚੁੱਕੀ ਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਮੈਂ ਇੱਕ ਵਾਰ ਆਪਣੇ ਸਾਥੀ ਨੂੰ ਕਹੂੰਗਾ ਕਿ ਇੱਕ ਵਾਰ ਇੱਧਰ ਵੀ ਤਸਵੀਰ ਦਿਖਾਈ ਜਾਵੇ। ਗੋਤਾਖੋਰਾਂ ਦੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਹੈ ਤੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਤੇਜ਼ ਹੈ।
ਤੇ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਅਜੇ ਆ ਜੀ।
ਇੱਥੋਂ ਦੇ ਹੀ ਰਹਿਣ ਵਾਲੇ ਹੋ?
ਹਾਂ ਜੀ।
ਸੋ ਕਿੰਨੇ ਲੋਕ ਜਿਹੜੇ ਆ ਇਸ ਦੇ ਵਿੱਚ ਜਿਹੜੇ ਡੁੱਬੇ ਸੀ? ਹੁਣ ਲਗਾਤਾਰ ਭਾਲ ਕੀਤੀ ਜਾ ਰਹੀ ਸੀ, ਦੋ ਦੀ ਭਾਲ ਹੋ ਚੁੱਕੀ ਹੈ, ਇੱਕ ਬੱਚੀ ਜਿਹੜੀ ਕਿੱਥੋਂ ਦੀ ਮਿਲੀ ਸੀ?
ਬੱਚੀ ਜੀ ਮਾਨਕਵਾਲ ਦੀ ਮਿਲੀ ਹੈ।
ਜੀ ਜੀ, ਇੱਥੇ ਨਹਿਰ ਦੇ ਵਿੱਚੋਂ ਦੀ ਕਿਹੜੀ ਜਗ੍ਹਾ ਤੋਂ ਮਿਲੀ ਹੈ?
ਇੱਥੋਂ ਹੀ ਮਿਲੀ ਹੈ ਜੀ।
ਜੀ ਜੀ, ਸੋ ਹੁਣ ਉਸ ਬੱਚੀ ਨੂੰ ਕਿਹੜੀ ਜਗ੍ਹਾ ਤੇ ਲਿਜਾਇਆ ਗਿਆ?
ਹੁਣ ਮਲੇਰਕੋਟਲਾ ਸ਼ਾਇਦ ਰੈਫਰ ਕਰਨਗੇ ਉਹਨਾਂ ਨੂੰ ਜਾਂ ਅਹਿਮਦਗੜ੍ਹ ਮੰਡੀ ਕਰਨਗੇ ਜੀ।
ਜੀ, ਸੋ ਲਗਾਤਾਰ ਭਾਲ ਕੀਤੀ ਜਾ ਰਹੀ ਹੈ ਰਾਤ ਤੋਂ ਹੀ ਗੋਤਾਖੋਰਾਂ ਦੇ ਵੱਲੋਂ?
ਕਰੀ ਜਾ ਰਹੀ ਹੈ, ਕਰੀ ਜਾ ਰਹੀ ਹੈ ਜੀ।
ਕਿੱਥੋਂ ਦੀ ਲੈ ਕੇ ਕਿੱਥੇ ਤੱਕ ਗੋਤਾਖੋਰ ਜਿਹੜੇ ਹੈਗੇ ਨੇ ਲੱਗੇ ਹੋਏ ਨੇ? ਕਿਉਂਕਿ ਦੱਸਿਆ ਜਾ ਰਿਹਾ ਕਿ ਤਕਰੀਬਨ 2 ਕਿਲੋਮੀਟਰ ਦੂਰੋਂ ਬੱਚੀ ਲੱਭੀ ਗਈ ਹੈ।
ਇਹ 2-3 ਕਿਲੋਮੀਟਰ ਦੀ ਜਾਂਚ 'ਚ ਨੇ ਜੀ ਉਹ। 2-3 ਕਿਲੋਮੀਟਰ ਦੀ ਜਾਂਚ 'ਚ ਨੇ ਮਹਾਰਾਜ, ਇੱਥੇ ਹੀ ਆ।
ਜੀ। ਸੋ ਬਿਲਕੁਲ 2-3 ਕਿਲੋਮੀਟਰ ਦੇ ਵਿੱਚ ਲਗਾਤਾਰ ਗੋਤਾਖੋਰਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਲੋਕ ਨੇ ਉਹ ਲੱਭ ਸਕਣ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੋ ਦੀ ਅਪਡੇਟ ਜਿਹੜੀ ਆ ਹੁਣ ਤੱਕ ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ, ਕਿਉਂਕਿ ਅਸੀਂ ਮੌਕੇ ਤੇ ਮੌਜੂਦ ਹਾਂ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸੇ ਨਹਿਰ ਦੇ ਵਿੱਚ, ਜਗੇੜਾ ਨਹਿਰ ਦੇ ਵਿੱਚ ਛੋਟਾ ਹਾਥੀ ਪਲਟਦਾ ਤੇ ਇੱਕ ਵੱਡਾ ਜਿਹੜਾ ਹਾਦਸਾ ਵਾਪਰ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਇੱਥੇ ਦੇ ਸਥਾਨਕ ਲੋਕਾਂ ਦੇ ਵੱਲੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਭਾਲ ਕੀਤੀ ਜਾਂਦੀ ਹੈ। ਗੋਤਾਖੋਰ ਵੀ ਮੌਕੇ ਤੇ ਪਹੁੰਚ ਜਾਂਦੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਹੈ ਲਗਾਤਾਰ ਇੱਥੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਰਾਤ ਤੋਂ ਹੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਤਿਨ ਪਾਸਵਾਨ ਹੈ ਜੀ, ਮੈਂ ਗੋਤਾਖੋਰੀ ਦਾ ਕੰਮ ਕਰਦਾ, ਜ਼ਿਲ੍ਹਾ ਪ੍ਰਧਾਨ ਹਾਂ ਜੀ ਗੋਤਾਖੋਰ ਦਾ।
ਸੋ ਕਿੰਨੇ ਸਮੇਂ ਤੋਂ ਤੁਹਾਡੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਤੇ ਕਿੰਨੇ ਜਿਹੜੇ ਗੋਤਾਖੋਰ ਨੇ ਇਸ ਟਾਈਮ ਭਾਲ ਕਰਦੇ ਪਏ ਨੇ?
ਸਾਡੀ ਟੀਮ ਰਾਤ ਦੀ ਆਈ ਹੋਈ ਹੈ ਜੀ, 9 ਵਜੇ ਅਸੀਂ ਆ ਗਏ ਸੀ ਤੇ ਤਿੰਨ ਰਾਤ ਕੱਢ ਗਏ ਅਸੀਂ। ਇੱਕ ਜਵਾਕ ਸੀ, ਮੁੰਡਾ ਸੀਗਾ 8-9 ਸਾਲ ਦਾ, ਤੇ ਇੱਕ ਲੇਡੀ ਸੀ, ਇੱਕ ਬੰਦਾ ਸੀ।
ਤੇ ਹੁਣ ਕਿਹਦੀ ਭਾਲ ਕੀਤੀ ਗਈ ਇੱਥੇ?
ਹੁਣ ਇੱਕ ਲੇਡੀਜ਼ ਮਿਲੀ ਹੈ, ਇੱਕ ਮੁੰਡਾ ਲੱਭਿਆ ਇੱਥੋਂ 2-2.5 ਸਾਲ ਦਾ ਸੀਗਾ, 2-2.5 ਸਾਲ ਦਾ ਹੀ ਹੈ ਨਾ ਮੁੰਡਾ।
2.5 ਸਾਲ ਦਾ ਬੱਚਾ ਜਿਹੜਾ ਲੱਭਿਆ ਗਿਆ।
ਹਾਂਜੀ, ਹੁਣ ਦੋ ਰਹਿ ਗਏ ਆ, ਇੱਕ ਬਜ਼ੁਰਗ ਤੇ ਇੱਕ ਲੇਡੀਜ਼ ਰਹਿੰਦੀ ਹੈ। ਤਿੰਨ ਰਹਿੰਦੀ, ਤਿੰਨ ਰਹਿੰਦੀ ਹੈ ਜੀ। ਬਾਕੀ ਕਹਿ ਨਹੀਂ ਸਕਦੇ, ਫੱਟੇ ਚੱਕੇ ਹੋਏ ਸੀ, ਬੋਡੀ ਗਾਂਹ ਵੀ ਨੰਗੀ ਹੋਵੇ।
ਸੋ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ ਤੇ ਭਾਲ ਕਰਨ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਪਾਣੀ ਵੀ ਡੂੰਘਾ ਜੀ ਤੇ ਪਾਣੀ ਤੇਜ਼ ਵੀ ਹੈ ਕਾਫੀ, ਪਾਣੀ ਵੀ ਜ਼ਿਆਦਾ ਹੈ।
ਵਹਾਅ ਬਹੁਤ ਤੇਜ਼ ਹੈ ਜੀ ਪਾਣੀ। ਕੀ ਲੱਗਦਾ ਬਰਸਾਤਾਂ ਦੇ ਮੌਸਮ ਕਰਕੇ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੱਧ ਗਿਆ ਹੋਇਆ ਨਹਿਰ ਦੇ ਵਿੱਚ, ਤਾਂ ਕਰਕੇ ਇੰਨੀ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਤੁਹਾਨੂੰ ਲੱਭਣ ਦੇ ਵਿੱਚ?
ਹਾਂਜੀ, ਪਾਣੀ ਵੱਧ ਗਿਆ, ਇਸ ਕਰਕੇ ਦਿੱਕਤ ਹੁੰਦੀ ਹੈ, ਨਹੀਂ ਤਾਂ ਰਾਤ ਹੀ ਕੱਢ ਲੈਣਾ ਸੀ ਸਰ।
ਜੀ। ਸੋ ਰਾਤ ਨੂੰ ਇੱਥੇ ਕੋਈ ਦੇਖ ਰਹੇ ਹਾਂ ਅਸੀਂ ਨਹਿਰ ਦੇ ਕੋਲ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ, ਤੇ ਰਾਤ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ?
ਰਾਤ ਨੂੰ ਤਾਂ ਕਈ ਜਾਨਵਰ, ਸੱਪ ਵੀ ਆ ਗਿਆ ਦੋ ਤਿੰਨ, ਕਈ ਤਰ੍ਹਾਂ, ਫਿਰ ਵੀ ਅਸੀਂ ਤਿੰਨ ਜਵਾਕ ਕੱਢ ਲਏ ਸੀ ਰਾਤ ਅਸੀਂ।
ਜੀ ਜੀ।
ਹਾਂਜੀ,
ਸੋ ਹੁਣ ਕਿੰਨੇ ਕਿਲੋਮੀਟਰ ਦੀ ਰੇਂਜ ਦੇ ਵਿੱਚ ਤੁਹਾਡੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਹੈ?
ਕਿਲੋਮੀਟਰ ਏਰੀਆ ਚੈੱਕ ਕੀਤੇ ਆ ਜੀ, ਹੋਰ ਦੇਖਦੇ ਆ ਗਾਂਹ।
ਜੀ।
ਸੋ ਬਿਲਕੁਲ ਗੋਤਾਖੋਰਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਦੱਸਿਆ ਜਾ ਰਿਹਾ ਕਿ ਰਾਤ ਤੋਂ ਭਾਲ ਕੀਤੀ ਜਾ ਰਹੀ ਹੈ। ਰਾਤ ਨੂੰ ਹਨੇਰਾ ਸੀ ਤੇ ਤਾਂ ਵੀ ਇੱਥੇ ਸਾਡੇ ਵੱਲੋਂ ਭਾਲ ਕੀਤੀ ਗਈ ਸੀ ਤੇ ਦੱਸਿਆ ਜਾ ਰਿਹਾ ਕਿ ਜਾਨਵਰ ਵੀ ਇਸ ਨਹਿਰ ਦੇ ਆਲੇ ਦੁਆਲੇ ਜਿਹੜੇ ਆ, ਸੱਪ ਵੀ ਦੇਖਣ ਨੂੰ ਮਿਲੇ ਤੇ ਗੋਤਾਖੋਰਾਂ ਦੇ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੇ ਸਮੇਂ ਦੇ ਵਿੱਚ ਜਿਹੜੇ ਦੋ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਹੈ, ਉਹ ਕਿੰਨੇ ਸਮੇਂ ਦੇ ਵਿੱਚ ਮਿਲਦੇ ਨੇ।